Shubh Lakshmi Emporium ਨੇ ਲਾਤੀ ਜੀ ਦੁਬਾਰਾ ਤੋਂ ਧਮਾਕੇਦਾਰ ਸੇਲ।
ਭਾਜੀ ਆ ਦੇਖੋ, ਟੀ-ਸ਼ਰਟ ਹੈ ਜਿਹਦਾ ਵੈਰਾਈਟੀ ਹੋਰ ਵੀ ਆ ਗਈ ਆ।
ਹਾਂ
ਸੌ ਰੁਪਏ ਤੋਂ ਸ਼ੁਰੂ ਕਰਕੇ ਆਪਣੇ ਕੋਲ ਸਾਰੀ ਰੇਂਜ ਮਿਲ ਜਾਣੀ ਆ। ਜਿੱਦਾਂ ਆ ਹੈਗੀ ਹੈ ਜੀ ਇੱਕ ਸੌ ਤੀਹ ਰੁਪਏ ਦੀ ਰੇਂਜ ਦੇ ਵਿੱਚ।
ਹਾਂ,
ਜਿੱਦਾਂ ਆਹ ਦੇਖੋ ਭਾਜੀ, ਰਾਊਂਡ ਨੈਕ ਆ ਗਈ, ਆ ਵੀ ਇੱਕ ਸੌ ਤੀਹ ਰੁਪਏ ਦੀ ਰੇਂਜ 'ਚ ਆ।
ਵਾਹ ਜੀ ਵਾਹ,
ਆ ਭਾਜੀ ਇੱਕ ਸੌ ਪੱਚੀ ਰੁਪਏ ਦੀ ਰੇਂਜ 'ਚ ਆ। ਭਾਜੀ ਸਾਈਜ਼ ਐਮ ਤੋਂ ਲੈ ਕੇ ਪੰਜ ਐਕਸ ਐਲ ਤੱਕ ਸਾਈਜ਼ ਹੈਗੇ ਆਪਣੇ ਕੋਲ।
ਮਿਲ ਜਾਂਦੇ ਆ।
ਆ ਦੇਖੋ ਭਾਜੀ, ਹੁਣ ਆਪਾਂ ਗੱਲ ਕਰੀਏ ਸ਼ਰਟਾਂ ਦੀ ਜੀ, ਜਿਹੜੀ ਇਹ ਬਾਜ਼ਾਰ ਵਿਕਦੀਆਂ ਪੰਦਰਾਂ ਪੰਦਰਾਂ ਸੌ ਰੁਪਏ ਦੀਆਂ, ਆਪਾਂ ਦੇ ਦੇਣੀ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ।
ਬਿਲਕੁਲ ਜੀ।
ਆ ਦੇਖੋ ਜੀ, ਆਹ ਸ਼ਰਟ ਵੀ ਮਿਲ ਜਾਣੀ ਤੁਹਾਨੂੰ ਜੀ ਚਾਰ ਸੌ ਰੁਪਏ ਦੇ ਵਿੱਚ ਜੀ। ਆ ਦੇਖੋ, ਆ ਹੁਣ ਇਦਾਂ ਦੀ ਸ਼ਰਟ ਆਪਣੇ ਕੋਲ ਮਿਲ ਜਾਣੀ ਹੈ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ।
ਭਾਈ ਹੁਣ ਓਵਰਆਲ ਸੂਟ ਆ ਗਏ ਜਿਹੜੇ ਚਾਰ ਪੰਜ ਸੌ ਵਾਲੇ, ਇਹ ਚ ਕੀ ਧਮਾਕਾ ਕੀਤਾ ਜੇ?
ਭਾਜੀ ਇੱਕ ਧਮਾਕਾ ਸੀ ਇਹ ਕਰ ਦਿੱਤਾ, ਆਲ ਓਵਰ ਸੂਟ ਦੇ ਦੇਣਾ ਹੈ ਜੀ ਸਿਰਫ ਤੇ ਸਿਰਫ ਡੇਢ ਸੌ ਰੁਪਏ ਦੇ ਵਿੱਚ।
ਪੀਸ ਮੇਰੇ ਹਿਸਾਬ ਨਾਲ ਦੋ ਚਾਰ ਹੀ ਹੋਣੇ ਨਾ ਭਾਜੀ।
ਭਾਜੀ ਪੀਸ ਦੋ ਚਾਰ ਨਹੀਂ, ਆ ਦੇਖੋ ਕਿੰਨੀ ਵੈਰਾਈਟੀ ਭਾਜੀ, ਸਾਰਾ ਮਾਲ ਭਰਿਆ ਪਿਆ ਜੀ, ਸਾਰਾ ਭਾਜੀ ਭਰਿਆ ਪਿਆ ਡੇਢ ਸੌ ਰੁਪਏ ਦੇ ਵਿੱਚ ਸਿਰਫ।
ਅੱਛਾ, ਇਹ ਪਿੱਛੇ ਸਾਰਾ ਭਰਿਆ ਪਿਆ
ਭਾਜੀ ਇਹ ਪ੍ਰਿੰਟ ਕਢਾਈ ਕੀਤੀ ਹੋਵੇ, ਕਢਾਈ ਵਾਲਾ ਮਾਲ ਆਪਣੇ ਕੋਲ ਆਹ ਦੇਖੋ ਜੀ ਆ ਗਿਆ, ਇਹਦੇ ਚ ਵੀ ਮਾਲ ਬਹੁਤ ਹੈ ਢਾਈ ਸੌ ਰੁਪਏ ਦੇ ਵਿੱਚ ਸਿਰਫ।
ਤੇ ਕਢਾਈ ਕੀਤੀ ਹੋਵੇ। ਤੇ ਭਾਈ ਇਹ ਮੇਰੇ ਹਿਸਾਬ ਨਾਲ ਇਹ ਲੈਣ ਦੇਣ ਵਾਲੇ ਸੂਟ ਹੋਣੇ ਆ ਨਾ ਭਾਜੀ।
ਭਾਈ ਲੈਣ ਦੇਣ ਲਈ ਘਰ ਪਾਓ, ਜਿੱਦਾਂ ਮਰਜ਼ੀ ਹੰਡਾਓ, ਬਹੁਤ ਵਧੀਆ ਆਈਟਮ ਆ ਜੀ।
ਭਾਈ ਇਹ ਨਿੱਕਰ ਦੀ ਰੇਂਜ ਹੁਣ ਕਿੰਨੇ ਤੋਂ ਸਟਾਰਟ ਹੋ ਜਾਣੀ ਹੈ ਜੀ?
ਭਾਜੀ ਨਿੱਕਰਾਂ ਦੀ ਰੇਂਜ ਆਪਣੇ ਕੋਲ ਜਿੰਨੇ ਵੀ ਹੈਗੇ ਆ ਸਾਰੇ ਸਾਰੇ ਇੱਕ ਸੌ ਤੀਹ ਰੁਪਏ ਤੋਂ ਸ਼ੁਰੂ ਕਰਕੇ ਦੋ ਸੌ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ ਦੀ ਰੇਂਜ ਤੱਕ ਦਾ ਸਾਰਾ ਮਾਲ ਮਿਲ ਜੂਗਾ ਜੀ।
ਹਾਂ ਹਾਂ, ਤੇ ਇਹ ਚ ਸਾਈਜ਼ ਵਗੈਰਾ ਭਾਜੀ?
ਸਾਈਜ਼ ਭਾਜੀ ਇਹ 'ਚ M, L, X L, double, triple, four ਸਾਰੇ ਮਿਲਣਗੇ ਜੀ।
ਤੇ ਭਾਈ ਪਜਾਮੇ 'ਚ ਸਿਰਫ ਆਪਣੇ ਕੋਲ ਕਾਟਨ ਦੇ ਪਜਾਮੇ ਹੈਗੇ ਜੀ?
ਭਾਜੀ ਕਾਟਨ ਦੇ ਵੀ ਮਿਲ ਜੂਗੇ, ਸਿੰਥੈਟਿਕ ਵੀ ਮਿਲ ਜੂਗੇ, ਲੈਕਰਾ ਦੇ ਵੀ ਮਿਲ ਜੂਗੇ, ਸਾਰਾ ਕੁਝ ਮਿਲ ਜੂਗਾ।
ਹਾਂ ਹਾਂ,
ਜਿਹੜੇ ਅੱਜਕੱਲ ਚੱਲਦੀਆਂ ਪਾਕਟ ਵਾਲੇ ਉਹ ਵੀ ਮਿਲ ਜੂਗੇ ਜੀ।
ਤੇ ਇਹ ਭਾਈ ਜਿੱਦਾਂ ਇੱਥੇ ਇੱਕ ਸੌ ਉਣੰਜਾ ਰੁਪਏ ਲਿਖਿਆ ਤੇ ਇੱਕ ਸੌ ਉਣੰਜਾ ਰੁਪਏ ਦਾ ਪਜਾਮਾ ਭਾਜੀ ਆ।
ਭਾਜੀ ਇੱਕ ਸੌ ਉਣੰਜਾ ਰੁਪਏ ਦਾ ਸਿਰਫ ਪਜਾਮਾ ਜੀ। ਜਿਹੜਾ ਵੀ ਭੈਣ ਭਰਾ ਮੇਰੀ ਵੀਡੀਓ ਨੂੰ ਸ਼ੇਅਰ ਕਰੂਗਾ, ਲਾਈਕ ਕਰੂਗਾ, ਕਮੈਂਟ ਕਰੂਗਾ, ਅਸੀਂ ਦਸ ਸੂਟ ਦੇ ਦੇਣੇ ਆ ਬਿਲਕੁਲ ਫ੍ਰੀ।
ਤੇ ਖਰੀਦਦਾਰੀ ਤੇ ਨਹੀਂ ਕਰਨੀ ਇਹਦੇ ਵਾਸਤੇ ਕੋਈ?
ਭਾਜੀ ਖਰੀਦਦਾਰੀ ਕਰਨ ਦੀ ਲੋੜ ਨਹੀਂ, ਸਿਰਫ ਮੈਨੂੰ ਸਕਰੀਨਸ਼ਾਟ ਪਾਓ ਤਾਂ ਸੂਟ ਲੈ ਜਾਓ।
ਭਾਜੀ ਯਾਰ ਤੁਸੀਂ ਤੇ ਕਹਿੰਦੇ ਤੁਸੀਂ ਕੈਨੇਡਾ ਚੱਲੇ ਹੋ, ਹੁਣ ਤੁਸੀਂ ਸੇਲ ਐਕਸਟੈਂਡ ਕਰੀ ਜਾਂਦੇ ਯਾਰ।
ਭਾਜੀ ਕੈਨੇਡਾ ਜਾਣਾ ਸੀ, ਗਾਹਕਾਂ ਦਾ ਰਿਸਪੌਂਸ ਹੀ ਇੰਨਾ ਵਧੀਆ ਮਿਲਿਆ, ਅਸੀਂ ਕੈਨੇਡਾ ਦਾ ਹੁਣ ਜਿਹੜਾ ਜਾਣ ਦਾ ਪ੍ਰੋਗਰਾਮ ਸੀ ਉਹ ਕਰ ਦਿੱਤਾ ਪੋਸਟਪੋਨ।
ਹਾਂ ਹਾਂ,
ਅਸੀਂ ਹੁਣ ਜਿਹੜੀ ਸੇਲ ਨੂੰ ਅੱਗੇ ਐਕਸਟੈਂਡ ਕਰਨ ਜਾ ਰਹੇ ਹਾਂ ਹੋਰ ਦਸ ਦਿਨ ਲਈ। ਜਿਹੜਾ ਵੀ ਭਾਈ ਭੈਣ ਸਾਡੇ ਕੋਲ ਇੱਥੇ ਸ਼ਾਪਿੰਗ ਕਰੂਗਾ ਘੱਟੋ ਘੱਟ ਹਜ਼ਾਰ ਰੁਪਏ ਦੀ, ਅਸੀਂ ਉਹਨੂੰ ਇੱਕ ਦੇਵਾਂਗੇ ਲੱਕੀ ਕੂਪਨ। ਅਸੀਂ ਅੱਜ ਤੋਂ ਠੀਕ ਦਸ ਦਿਨ ਬਾਅਦ ਕੱਢਾਂਗੇ ਇੱਕ ਲੱਕੀ ਡਰਾਅ। ਉਸ ਤੋਂ ਇਲਾਵਾ ਜਿਹੜਾ ਭਾਈ ਭੈਣ ਮੇਰੀ ਵੀਡੀਓ ਨੂੰ ਸ਼ੇਅਰ ਕਰੂਗਾ, ਅਸੀਂ ਦਸ ਸੂਟ ਹੋਰ ਫ੍ਰੀ ਵੀ ਦੇਣੇ ਆ ਨਾਲ।
ਅੱਛਾ ਇੱਕ ਭਾਈ ਇੱਕ ਆਪਾਂ ਕਹਿੰਦੇ ਪਏ ਸੀਗੇ ਵੀ ਆਪਾਂ ਜਿੰਨਾ ਕੱਪੜਾ ਅਨਸਟਿਚ ਸੂਟਸ ਹੈ ਉਹ ਆਪਾਂ ਪੰਜਾਹ ਪਰਸੈਂਟ ਆਫ ਤੇ ਦੇਣੇ ਆ,
ਭਾਜੀ ਹਾਂਜੀ, ਕੋਈ ਵੀ ਅਨਸਟਿਚ ਆਈਟਮ ਹੋਵੇ ਮੇਰੇ ਕੱਪੜੇ ਦੀ, ਕੋਈ ਵੀ ਹਰ ਆਈਟਮ ਤੇ ਪੰਜਾਹ ਪਰਸੈਂਟ ਦੀ ਲੈਸ ਆ ਜੀ।
ਤੇ ਕੂਪਨ ਵੀ ਦੇਣੇ ਆ ਤੇ ਪੰਜਾਹ ਪਰਸੈਂਟ ਆਫ ਵੀ ਦੇਣੇ ਆ।
ਭਾਜੀ ਕੂਪਨ ਵੀ ਦੇਣੇ ਆ, ਪੰਜਾਹ ਪਰਸੈਂਟ ਆਫ ਵੀ ਦੇਣੀ ਆ ਤੇ ਸ਼ੇਅਰਿੰਗ ਦੇ ਵੀ ਗਿਫਟ ਦੇਣੇ ਆ ਆਪਾਂ।
ਤੇ ਭਾਈ ਜੇ ਬਾਈ ਚਾਂਸ ਕਹਿੰਦੇ ਦੋ ਹਜ਼ਾਰ ਜਾਂ ਪੰਜ ਹਜ਼ਾਰ ਦੀ ਸ਼ਾਪਿੰਗ ਕਰ ਲਈ।
ਭਾਜੀ ਦੋ ਹਜ਼ਾਰ ਤੇ ਦੋ ਕੂਪਨ ਦਵਾਂਗੇ, ਪੰਜ ਹਜ਼ਾਰ ਤੇ ਪੰਜ ਕੂਪਨ ਦਵਾਂਗੇ। ਇੱਕ ਉਸ ਤੋਂ ਇਲਾਵਾ ਹੋਰ ਐਡੀਸ਼ਨਲ ਅਸੀਂ ਦੇਣ ਜਾ ਰਹੇ ਜੀ, ਕੋਈ ਵੀ ਰੈਡੀਮੇਡ ਆਈਟਮ ਹੋਵੇ, readymade sharara, readymade lehenga, readymade palazzo, readymade ਡਰੈਸਾਂ, ਅਸੀਂ ਇੱਥੇ ਪੰਜਾਹ ਨਹੀਂ ਸੱਠ ਪਰਸੈਂਟ the of ਦੇਣ ਜਾ ਰਹੇ ਹਾਂ ਜੀ।
ਹਾਂ, ਤੇ ਭਾਈ ਜਿਹੜੇ ਆਪਾਂ ਕੂਪਨ ਦੇਣੇ ਆ ਉਹਦਾ ਡਰਾਅ ਕਦੋਂ ਕੱਢਣਾ ਜੀ?
ਭਾਈ ਡਰਾਅ ਕੱਢਾਂਗੇ ਅੱਜ ਤੋਂ ਠੀਕ ਦਸ ਦਿਨ ਦੇ ਬਾਅਦ ਦੇ ਵਿੱਚ ਹੀ। ਇਹ ਨਾਮ ਦੇਖੋ ਸਾਰੇ ਬ੍ਰਾਂਡਡ ਹੈਗੇ ਆ ਜੀ।
ਤੇ ਹਾਂ ਹਾਂ
ਮਿਕਸਰ ਗ੍ਰਾਈਂਡਰ ਹੈਗਾ ਹੈ ਜੀ, ਏਅਰ ਫਰਾਇਰ ਹੈਗਾ ਹੈ ਜੀ, ਆ ਇੰਡਕਸ਼ਨ ਹੈਗਾ ਹੈ ਜੀ, ਆ ਵਾਲ ਫੈਨ ਹੈਗਾ ਹੈ ਜੀ, ਆ ਹੈਗਾ ਜੀ ਸਟੈਂਡਿੰਗ ਫੈਨ ਹੈਗਾ ਜੀ। ਜੀ ਜਿਹੜਾ ਵੀ ਪਰਸਨ ਮੇਰੇ ਇੰਸਟਾਗ੍ਰਾਮ ਦੇ ਪੇਜ ਨੂੰ ਫੋਲੋ ਕਰੂਗਾ, ਸ਼ੇਅਰ ਤੇ ਤਾਂ ਆਪਾਂ ਗਿਫਟ ਦੇਣੇ ਹੀ ਦੇਣੇ ਸੀਗੇ, ਜਿਹੜਾ ਵੀ ਬੰਦਾ ਮੇਰੇ ਇੰਸਟਾਗ੍ਰਾਮ ਦੇ ਪੇਜ ਨੂੰ ਫੋਲੋ ਕਰੂਗਾ ਉਹਨੂੰ ਇੱਕ ਸੂਟ ਬਿਲਕੁਲ ਫ੍ਰੀ ਦਿੱਤਾ ਜਾਊਗਾ।
ਹਾਂ ਹਾਂ, ਤੇ ਭਾਜੀ ਮਤਲਬ ਉਹਦੇ ਵਾਸਤੇ ਕਰਨਾ ਕੀ ਪੈਣਾ ਇਹ ਵੀ ਦੱਸੋ ਜੀ।
ਭਾਜੀ ਕੁਛ ਨਹੀਂ ਕਰਨਾ ਪੈਣਾ, ਮੇਰੇ ਪੇਜ ਨੂੰ ਫੋਲੋ ਕਰੋ, ਮੇਰੀ ਸ਼ਾਪ ਤੇ ਆਓ, ਮੈਨੂੰ ਉਹਦਾ ਸਕਰੀਨਸ਼ਾਟ ਦਿਖਾਓ ਕਿ ਅਸੀਂ ਤੁਹਾਡੇ ਪੇਜ ਨੂੰ ਫੋਲੋ ਕੀਤਾ ਤੇ ਇੱਕ ਸੂਟ ਫ੍ਰੀ ਲੈ ਜਾਓ।
ਕੀ ਬਾਤ ਹੈ। ਤੇ ਇਸ ਹਿਸਾਬ ਨਾਲ ਭਾਈ ਦੋ ਚਾਰ ਸੌ ਬੰਦਾ ਆ ਜਾਏਗਾ।
ਉਹ ਭਾਜੀ ਭਾਵੇਂ ਹਜ਼ਾਰਾਂ ਬੰਦਾ ਆ ਜਾਏ, ਕੋਈ ਦਿੱਕਤ ਨਹੀਂ, ਸ਼ਾਪਿੰਗ ਕਰਨ ਦੀ ਵੀ ਲੋੜ ਨਹੀਂ, ਸਿਰਫ ਆ ਕੇ ਮੇਰੇ ਪੇਜ ਨੂੰ ਫੋਲੋ ਕੀਤਾ ਦਿਖਾਓ, ਇੱਕ ਸੂਟ ਫ੍ਰੀ ਲੈ ਜਾਓ।
ਹਾਂ ਭਾਈ, ਹੁਣ ਆ ਕਿੰਨੀ ਰੇਂਜ 'ਚ ਸੂਟ ਆ ਗਏ ਯਾਰ ਇਹ?
ਭਾਜੀ ਆ ਦੇਖੋ, ਬਾਜ਼ਾਰ ਵਿਕਦੇ ਆ ਜੀ ਛੇ ਸੌ ਸੱਤ ਸੌ ਰੁਪਏ ਦੇ ਵਿੱਚ, ਅਸੀਂ ਦੇ ਦੇਣਾ ਆ ਜੀ ਪੰਜਾਹ ਪਰਸੈਂਟ ਆਫ ਤੇ ਸਾਢੇ ਤਿੰਨ ਸੌ ਰੁਪਏ ਦਾ ਸੂਟ ਹੈ।
ਹਾਂ ਹਾਂ ਮਤਲਬ ਜਿਹਦੇ ਨਾਲ ਆ ਮਤਲਬ ਪ੍ਰਿੰਟਡ ਸੂਟ ਆ ਗਿਆ, ਪ੍ਰਿੰਟਡ ਨਾਲ ਸਲਵਾਰ ਤੇ ਨਾਲ ਦੁਪੱਟਾ ਕਾਟਨ ਦਾ ਸਾਢੇ ਤਿੰਨ ਸੌ ਰੁਪਏ 'ਚ।
ਹਾਂਜੀ, ਨਾਲ ਕਾਟਨ ਦਾ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਭਾਜੀ। ਇਹਨਾਂ ਦੇ ਵਿੱਚ ਮੇਰੇ ਕੋਲ ਡਿਜ਼ਾਈਨ ਵੈਰਾਈਟੀ ਬਹੁਤ ਹੈਗੀ ਆ ਜੀ, ਸਾਰੇ ਮਿਲ ਜਾਣਗੇ ਸਾਰੇ, ਜਿੰਨਾ ਮਰਜ਼ੀ ਇਹਨਾਂ 'ਚ ਮਾਲ ਲਓ ਜੀ, ਮਾਲ ਬਹੁਤ ਹੈਗਾ ਜੀ ਇਹਨਾਂ ਦੇ ਵਿੱਚ।
ਅੱਛਾ, ਇਹ ਸਾਰੇ ਡਿਜ਼ਾਈਨ ਮਿਲ ਜਾਣਗੇ ਜੀ। ਅੱਛਾ, ਹੁਣ ਭਾਜੀ ਇਹ ਸੂਟ ਆ ਗਏ ਜਿਨ੍ਹਾਂ ਤੇ ਗਲੇ ਤੇ ਵੀ ਕੰਮ ਕੀਤਾ ਤੇ ਘੇਰੇ ਦੇ ਉੱਤੇ ਵੀ ਲੈਸ ਲੱਗੀ ਹੋਈ ਨਾ ਭਾਜੀ।
ਸਲਵਾਰ ਤੇ ਵੀ ਭਾਜੀ ਇੱਥੇ ਕਢਾਈ ਹੈਗੀ ਹੈ ਜੀ।
ਅੱਛਾ, ਇਹਨਾਂ ਸਲਵਾਰ ਤੇ ਵੀ ਆਏਗੀ ਵਰਕ?
ਹਾਂਜੀ, ਸਲਵਾਰ ਤੇ ਵੀ ਵਰਕ ਆਏਗਾ ਜੀ। ਗਰਲਿਸ਼ ਸੂਟ ਆ ਜੀ ਭਾਜੀ, ਬਾਜ਼ਾਰ ਵਿਕਦੇ ਆ ਜੀ ਇਹੀ ਸੂਟ ਬਾਰਾਂ ਸੌ ਤੇਰਾਂ ਸੌ ਰੁਪਏ ਦੇ, ਅਸੀਂ ਦੇ ਦੇਣਾ ਹੈ ਜੀ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ।
ਵਾਹ ਜੀ ਵਾਹ। ਹਾਂ ਹਾਂ ਬਿਲਕੁਲ ਜੀ। ਭਾਜੀ ਇੱਕ ਮਿੰਟ, ਆ ਪਿਓਰ ਦੇ ਦੁਪੱਟੇ, ਸਲਵਾਰ ਤੇ ਵਰਕ, ਸੂਟ ਤੇ ਵੀ ਵਰਕ, ਮਤਲਬ ਇਕੱਲੇ ਵਰਕ ਵਰਕ ਦਾ ਇੰਨਾ ਖਰਚਾ ਹੈ ਤੇ ਆਪਾਂ ਪੂਰਾ ਸੂਟ ਇੰਨੇ ਦੇ ਦੇਣਾ।
ਭਾਜੀ ਆਪਾਂ ਪੂਰਾ ਸੂਟ ਭਾਜੀ ਗਾਹਕਾਂ ਦਾ ਫਾਇਦਾ ਕਰਨਾ, ਮਾਲ ਦੇਣਾ ਮਿੱਟੀ ਦੇ ਭਾਅ, ਪੰਜ ਸੌ ਰੁਪਏ ਦੇ ਦੇਣਾ ਪੰਜ ਸੌ ਰੁਪਏ ਦੇ ਵਿੱਚ।
ਤੇ ਇਹ ਚ ਕਿੰਨੇ ਡਿਜ਼ਾਈਨ ਭਾਜੀ?
ਇਹ 'ਚ ਡਿਜ਼ਾਈਨ ਭਾਜੀ ਬਹੁਤ ਮਿਲ ਜਾਣਗੇ, ਸੌ ਤੋਂ ਉੱਤੇ ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ। ਆਹ ਦੇਖੋ ਭਾਜੀ, ਜਿੱਦਾਂ ਹੁਣ ਵਿਆਹ ਸ਼ਾਦੀ ਤੇ ਦੇਣ ਲਈ ਵਰਦੀਆਂ ਜਿੱਦਾਂ ਹੁੰਦੀਆਂ ਪੈਂਟਾਂ ਸ਼ਰਟਾਂ ਵਿਮਲ ਬ੍ਰਾਂਡ ਦੀਆਂ, ਕੰਪਨੀ ਦਾ ਪੂਰਾ ਭਾਜੀ ਮਾਲ ਆਊਗਾ, ਪੂਰੀ ਕੱਟ ਆਊਗੀ ਜੀ।
ਹਾਂ ਹਾਂ ਅੱਛਾ, ਇਹ ਕੰਪਨੀ ਦਾ ਮਾਲ ਆਏਗਾ ਨਾ ਭਾਜੀ? ਜੀ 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 ਜੀ
ਠੀਕ ਹੈ ਜੀ, ਇਹ ਬਾਜ਼ਾਰ ਵਿਕਦੀ ਆ ਦੋ ਸੌ ਢਾਈ ਸੌ ਰੁਪਏ ਦੇ ਵਿੱਚ, ਅਸੀਂ ਦੇ ਦੇਣੀ ਸਿਰਫ ਇੱਕ ਸੌ ਸੱਠ ਰੁਪਏ ਦੇ ਵਿੱਚ।
ਹਾਂ ਭਾਜੀ ਯਾਰ, ਇਹ ਤਾਂ ਸੇਲ 'ਚ ਦੇਣ ਵਾਲਾ ਸੂਟ ਹੀ ਹੈ ਨੀਗਾ, ਐਡਾ ਜ਼ਬਰਦਸਤ ਯਾਰ।
ਉਹ ਭਾਜੀ ਅਸੀਂ ਇਹ ਵੀ ਸੇਲ ਦੇ ਵਿੱਚ ਦੇ ਦੇਣਾ ਪੰਜਾਹ ਪਰਸੈਂਟ ਆਫ ਤੇ।
ਭਾਜੀ ਇੱਕ ਮਿੰਟ, ਦੁਪੱਟਾ ਦੇਖੋ ਕਿੱਡਾ ਹੈਵੀ ਜ਼ਬਰਦਸਤ ਲੱਗਾ ਹੋਇਆ, ਡਿਜ਼ਾਈਨਰ ਦੁਪੱਟੇ ਹੈ।
ਭਾਜੀ ਡਿਜ਼ਾਈਨਰ ਦੁਪੱਟੇ ਦਾ ਰੇਟ ਵੀ ਬਹੁਤ ਸੋਹਣਾ ਹੈ ਜੀ, ਬਿਲਕੁਲ ਮਿੱਠਾ ਮੁੱਲ ਹੈ ਜੀ, ਅਠਾਰਾਂ ਸੌ ਲੱਗਾ ਹੈ, ਅਸੀਂ ਦੇ ਦੇਣਾ ਨੌ ਸੌ ਰੁਪਏ ਦੇ ਵਿੱਚ ਸਿਰਫ।
ਹਾਂ ਭਾਜੀ, ਇਦਾਂ ਦੇ ਸੂਟ ਨਾ ਫੇਸਬੁੱਕ ਇੰਸਟਾਗ੍ਰਾਮ ਤੋਂ ਲੋਕੀ ਦੋ ਦੋ ਹਜ਼ਾਰ ਦੇ ਵੇਚਦੇ ਆ।
ਉਹ ਭਾਜੀ ਦੋ ਦੋ ਢਾਈ ਢਾਈ ਹਜ਼ਾਰ ਬਾਜ਼ਾਰ ਵਿਕਦਾ, ਪਰ ਅਸੀਂ ਗਾਹਕਾਂ ਦਾ ਫਾਇਦਾ ਕਰਨਾ, ਮਾਲ ਦੇ ਦੇਣਾ ਮਿੱਟੀ ਦੇ ਭਾਅ।
ਕਿਆ?
ਆ ਦੇਖੋ ਭਾਜੀ, ਪਿਓਰ ਨੈਚੁਰਲ ਕਰੇਪ ਦੇ ਉੱਤੇ ਸੂਟ ਆ, ਸਾਰਾ ਹੈਂਡ ਵਰਕ ਦੇ ਵਿੱਚ ਜੀ।
ਹਾਂ ਹਾਂ
ਦੁਪੱਟਾ ਇਹਦਾ ਬਹੁਤ ਸੋਹਣਾ ਬਣਿਆ ਨਾਲ ਜੀ।
ਅੱਛਾ, ਮੈਂ ਦੇ ਦਵਾਂ ਦੁਪੱਟੇ ਸਾਰੇ ਜਗਮਗ ਕਰਦੇ ਪਏ ਨਾ ਭਾਜੀ?
ਭਾਈ ਦੁਪੱਟੇ ਸਾਰੇ ਬਹੁਤ ਸੋਹਣੇ ਆਣਗੇ ਨਾਲ, ਦੇਖੋ ਪੂਰਾ ਹੈਂਡ ਵਰਕ ਦੇ ਵਿੱਚ ਦੁਪੱਟਾ ਹੈ ਜੀ, ਫੋਰ ਸਾਈਡ ਬਾਰਡਰ ਹੈ ਜੀ।
ਬਿਲਕੁਲ ਜੀ। ਹਾਂ
ਇਹਨਾਂ 'ਚ ਡਿਜ਼ਾਈਨ ਬਹੁਤ ਮਿਲਣਗੇ, ਕਲਰ ਬਹੁਤ ਮਿਲਣਗੇ ਜੀ।
ਤੇ ਭਾਜੀ ਹੁਣ ਇਹ ਨਾ ਕਹਿ ਦਿਓ ਇਹ ਵੀ ਮਤਲਬ ਐਮ ਆਰ ਪੀ ਤੋਂ ਅੱਧੇ ਰੇਟਾਂ 'ਤੇ ਦੇਣਾ ਜੀ।
ਇਹ ਵੀ ਭਾਜੀ ਐਮ ਆਰ ਪੀ ਤੋਂ ਅੱਧੇ ਰੇਟਾਂ ਤੇ ਦੇ ਦੇਣਾ ਜੀ ਤੁਹਾਨੂੰ ਇਹ ਵੀ।
ਅੱਛਾ ਭਾਜੀ, ਹੁਣ ਚਾਦਰਾਂ ਆ ਗਈਆਂ ਨਾ ਜਿਹੜੀ ਗਿਆਰਾਂ ਸੌ ਨੜਿਨਵੇਂ ਦੀ ਆਪਾਂ ਤਿੰਨ ਦਿੱਤੀਆਂ ਸੀਗੀਆਂ,
ਉਹ ਭਾਜੀ ਤੈਨੂੰ ਭੁੱਲ ਜਾਓ ਹੁਣ, ਹੁਣ ਅਸੀਂ ਦੇ ਦੇਣੀ ਆ ਗਿਆਰਾਂ ਸੌ ਨੜਿਨਵੇਂ ਚਾਰ
ਮਤਲਬ ਇੱਕ ਦੋ ਤਿੰਨ ਚਾਰ ਚਾਦਰਾਂ।
ਚਾਰ ਪੀਸ ਬਾਰਾਂ ਸੌ ਰੁਪਏ ਦੇ ਵਿੱਚ।
ਭਾਜੀ ਜੇ ਕਿਸੇ ਨੇ ਚਾਰ ਨਾ ਲੈਣੀ ਹੁਣ ਇੱਕ ਲੈਣੀ ਹੋਵੇ ਤੇ ਇਹ ਭਾਜੀ ਮੈਂ ਕਿਹਾ ਲੋਕਾਂ ਨੂੰ ਡਾਊਟ ਆ, ਕਹਿੰਦੇ ਕਿਤੇ ਸਿੰਗਲ ਬੈੱਡ ਦੀ ਚਾਦਰ ਹੈ ਜੀ।
ਭਾਜੀ ਇੱਕ ਲੈ ਲਵੇ ਤਿੰਨ ਸੌ ਰੁਪਏ ਦੇ ਦੇਵਾਂਗੇ। ਉਹ ਨਹੀਂ ਨਹੀਂ ਭਾਜੀ, ਪੂਰਾ ਕਿੰਗ ਸਾਈਜ਼ ਆ ਜੀ, ਦੇਖੋ ਸਾਈਜ਼ ਦੇਖੋ ਜਰਾ,
ਇਹ ਡਬਲ ਬੈੱਡ ਦੀ ਚਾਦਰ ਹੈ ਤੇ ਨਾਲ ਦੋ ਪਿੱਲੋ ਵੀ ਆਣੇ ਆ ਨਾ ਜੀ।
ਨਾਲ ਦੋ ਪਿੱਲੋ ਵੀ ਆਉਗੇ ਭਾਜੀ।
ਜਿੱਦਾਂ ਹੁਣ ਇਹ ਡਰੈਸਸ ਵਗੈਰਾ ਆ ਗਈਆਂ, ਇੱਥੇ ਤੇ ਕੋਈ ਆਫ ਨਹੀਂ ਨਾ ਦੇਣੀ ਆਪਾਂ ਭਾਜੀ?
ਭਾਜੀ ਇੱਥੇ ਵੀ ਆਪਾਂ ਆਫ ਦੇਣੀ ਆ ਸਾਰੀਆਂ ਪਾਰਟੀ ਵੇਅਰ ਜਿੰਨੀਆਂ ਡਰੈਸਾਂ, ਲਹਿੰਗੇ, ਸ਼ਰਾਰੇ, ਪਲਾਜ਼ੋ ਜਿੰਨਾ ਵੀ ਹੈਗਾ ਭਾਜੀ, ਇੱਥੇ ਪੰਜਾਹ ਨਹੀਂ, ਇੱਥੇ ਅਸੀਂ ਦੇ ਦੇਣੀ ਆ ਜੀ ਸੱਠ ਪਰਸੈਂਟ ਦੀ ਆਫ।
ਭਾਜੀ ਇੱਕ ਮਿੰਟ, ਕੀ ਕਰੀਏ ਨਾ, ਦੇਖ ਲਓ ਯਾਰ, ਨੁਕਸਾਨ ਨਾ ਕਰਾ ਲਈਓ ਯਾਰ ਕਿਤੇ।
ਉਹ ਭਾਜੀ ਕੋਈ ਨੁਕਸਾਨ ਨਹੀਂ ਜੀ, ਗਾਹਕਾਂ ਦਾ ਕਰ ਦੇਣਾ ਫਾਇਦਾ, ਮਾਲ ਦੇਣਾ ਮਿੱਟੀ ਦੇ ਭਾਅ, ਪੂਰਾ ਫਰੰਟ ਬੈਕ ਕਢਾਈ ਹੈ ਸਾਰੀ,
ਹਾਂ ਅੱਛਾ, ਆ ਜਿੰਨੀਆਂ ਵੀ ਡਰੈਸਾਂ ਮੈਂ ਦੇਖਦਾ ਪਿਆ, ਜਿੰਨੀਆਂ ਵੀ ਡਰੈਸਾਂ ਸਾਰੀਆਂ ਫਰੰਟ ਬੈਕ ਪੂਰੀਆਂ ਕਢਾਈ ਕੀਤੀਆਂ ਹੋਈਆਂ ਤੇ
ਸਾਰੇ ਭਾਜੀ ਦੇ ਦੇਣੇ ਸੱਠ ਪਰਸੈਂਟ ਆਫ ਤੇ।
ਕਿਆ ਬਾਤ ਹੈ ਜੀ। ਅੱਛਾ, ਡਿਜ਼ਾਈਨ ਵੀ ਬਹੁਤ ਸੋਹਣੇ ਸੋਹਣੇ ਆ ਤੇ ਕਲਰ ਵੀ ਬਹੁਤ ਸੋਹਣੇ ਸੋਹਣੇ ਇਹਨਾਂ ਦੇ ਨਾ ਭਾਜੀ।
ਇਹਦੇ 'ਚ ਭਾਜੀ ਵੈਰਾਈਟੀਆਂ ਬਹੁਤ ਹੈਗੀਆਂ ਮੇਰੇ ਕੋਲ, ਇੰਨੀ ਵੈਰਾਈਟੀ ਮੈਂ ਵੀਡੀਓ ਦਿਖਾ ਨਹੀਂ ਸਕਦਾ। ਤੇ ਪਲੀਜ਼ ਸਾਰੇ ਨੂੰ ਬੇਨਤੀ ਹੈ ਜੀ ਭੈਣਾਂ ਭਰਾਵਾਂ ਨੂੰ, ਪਲੀਜ਼ ਮੇਰੀ ਵਿਜ਼ਿਟ ਕਰੋ ਸ਼ਾਪ ਤੇ, Shubh Lakshmi Emporium, Phagwara Road, Banga, near bus stand. ਆ ਦੇਖੋ ਭਾਜੀ ਸ਼ਰਾਰੇ ਜਾ ਕੇ ਜੀ ਡਿਜ਼ਾਈਨ।
ਅੱਛਾ, ਜਿਹੜੀ ਆਪਾਂ ਕਹਿੰਦੇ ਵੀ ਸੱਠ ਪਰਸੈਂਟ ਸ਼ਰਾਰੇ ਗਰਾਰਿਆਂ ਤੇ ਵੀ ਦੇਣੀ ਹੈ ਨਾ ਭਾਜੀ?
ਹਾਂਜੀ ਭਾਈ ਸੱਠ ਪਰਸੈਂਟ ਦੇ ਦੇਣੀ ਸ਼ਰਾਰੇ ਤੇ, ਵੈਰਾਈਟੀ ਬਹੁਤ ਹੈ ਭਾਜੀ। ਇੰਨਾ ਮੈਂ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਆ, ਇੰਨੀ ਆਈਟਮਾਂ ਮੈਂ ਵੀਡੀਓ ਤੇ ਨਹੀਂ ਦਿਖਾ ਸਕਦਾ।
ਹਾਂ ਹਾਂ ਪਰ ਇੱਕ ਮੈਂ ਚੀਜ਼ ਦੇਖੀ ਭਾਈ, ਇਹ ਸਮਾਨ ਜਿੰਨਾ ਵੀ ਆਪਾਂ ਦਿਖਾਣੇ ਪਏ ਸਾਰਾ ਭਰਵਾਂ ਸਮਾਨ ਹੈ, ਜਗਮਗ ਕਰਦਾ ਨਾ ਭਾਜੀ।
ਸੋ ਪਲੀਜ਼ ਦੇਖੋ, ਵਿਜ਼ਿਟ ਕਰੋ ਮੇਰੀ ਸ਼ਾਪ ਤੇ। ਸਾਰਾ ਭਾਜੀ ਜਗਮਗ ਕਰਦਾ, ਹੈਂਡ ਵਰਕ ਹੋਇਆ ਹੋਇਆ। ਬਿਲਕੁਲ ਇਹ ਚ ਵੈਰਾਈਟੀ ਆ, ਸੌ ਤੋਂ ਉੱਤੇ ਡਿਜ਼ਾਈਨ ਆ ਜੀ। ਭਾਜੀ ਆ ਦੇਖੋ ਟੀ-ਸ਼ਰਟ ਹੈ, ਜਿਹਦਾ ਵੈਰਾਈਟੀ ਹੋਰ ਵੀ ਆ ਗਈ ਆ।
ਹਾਂ,
ਸੌ ਰੁਪਏ ਤੋਂ ਸ਼ੁਰੂ ਕਰਕੇ ਆਪਣੇ ਕੋਲ ਸਾਰੀ ਰੇਂਜ ਮਿਲ ਜਾਣੀ ਆ।
ਸੌ ਰੁਪਏ ਤੋਂ ਟੀ-ਸ਼ਰਟ ਭਾਜੀ।
ਹਾਂਜੀ, ਸੌ ਰੁਪਏ ਤੋਂ ਟੀ-ਸ਼ਰਟ ਭਾਜੀ, ਜਿੱਦਾਂ ਆ ਹੈਗੀ ਹੈ ਜੀ ਇੱਕ ਸੌ ਤੀਹ ਰੁਪਏ ਦੀ ਰੇਂਜ ਦੇ ਵਿੱਚ।
ਹਾਂ,
ਜਿੱਦਾਂ ਆਹ ਦੇਖੋ ਭਾਜੀ, ਰਾਊਂਡ ਨੈਕ ਆ ਗਈ, ਆ ਵੀ ਇੱਕ ਸੌ ਤੀਹ ਰੁਪਏ ਦੀ ਰੇਂਜ 'ਚ ਆ।
ਵਾਹ ਜੀ ਵਾਹ।
ਆਹ ਭਾਜੀ ਇੱਕ ਸੌ ਪੱਚੀ ਰੁਪਏ ਦੀ ਰੇਂਜ 'ਚ ਆ।
ਹੂੰ ਹੂੰ
ਆਹ ਭਾਜੀ ਡੇਢ ਸੌ ਦੀ ਰੇਂਜ 'ਚ ਆ।
ਮਤਲਬ ਇਹ ਸੌ ਰੁਪਏ ਤੋਂ ਆਪਾਂ ਟੀ-ਸ਼ਰਟ ਸ਼ੁਰੂ ਕਰ ਦੇਣੀ, ਜਿਹੜੀ ਬਨੈਣ ਵੀ ਨਹੀਂ ਆਉਂਦੀ ਨਾ ਜੀ।
ਹਾਂਜੀ ਹਾਂਜੀ ਭਾਜੀ, ਸੌ ਰੁਪਏ ਤੋਂ ਸ਼ੁਰੂ ਕਰ ਦੇਣੀ ਹੈ ਜੀ। ਆਹ ਦੇਖੋ ਜੀ, ਜਿੰਨੀ ਮਰਜ਼ੀ ਵੈਰਾਈਟੀ ਦੇਖੋ ਭਾਜੀ ਇਹਦੇ ਵਿੱਚ।
ਵਾਹ ਜੀ ਵਾਹ। ਭਾਈ ਮੈਂ ਇੱਕ ਚੀਜ਼ ਸੋਚਦਾ ਪਿਆ ਕਿ ਜੇ ਡਿਜ਼ਾਈਨ ਤੇ ਚਲੋ ਆ ਜਾਣਗੇ ਅਲੱਗ-ਅਲੱਗ, ਸਾਈਜ਼ ਵਗੈਰਾ ਸਾਰੇ ਮਿਲ ਜਾਂਦੇ ਆ?
ਭਾਜੀ ਸਾਈਜ਼ ਐਮ ਤੋਂ ਲੈ ਕੇ ਪੰਜ ਐਕਸ ਐਲ ਤੱਕ ਸਾਈਜ਼ ਹੈਗੇ ਆਪਣੇ ਕੋਲ, ਸਾਰੇ ਸਾਈਜ਼ ਮਿਲ ਜਾਣਗੇ ਜੀ।
ਜੀ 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 ਜੀ।
ਆਹ ਦੇਖੋ ਭਾਜੀ, ਡਿਜ਼ਾਈਨ ਬਹੁਤ ਆ, ਜਿੰਨੇ ਮਰਜ਼ੀ ਡਿਜ਼ਾਈਨ ਦੇਖੋ ਭਾਜੀ, ਵੈਰਾਈਟੀ ਬਹੁਤ ਆ ਇਹਦੇ ਵਿੱਚ ਜੀ।
ਹਾਂ, ਅੱਛਾ, ਇਹ ਵੀ ਸਾਰੀ ਲੇਟੈਸਟ ਵੈਰਾਈਟੀ ਆਣੀ ਹੈ ਨਾ ਭਾਜੀ।
ਸਾਰੀ ਭਾਜੀ ਲੇਟੈਸਟ ਵੈਰਾਈਟੀ ਆ ਗਈ। ਆਹ ਦੇਖੋ ਜੀ, ਹੁਣ ਬਹੁਤ ਸੋਹਣੀ ਟੀ-ਸ਼ਰਟ ਆ ਜੀ।
ਕਾਲਰ ਵਾਲੀ ਲੈ ਲਓ, ਚਾਹੇ ਜਿਮ ਡਰਾਈ ਫਿਟ ਲੈ ਲਓ, ਕਾਟਨ ਲੈ ਲਓ।
ਆਹ ਦੇਖੋ, ਜਿੱਦਾਂ ਜਿਮ 'ਚ ਪਾਉਣ ਲਈ ਜਿੱਦਾਂ ਜੀ। ਆਹ ਦੇਖੋ, ਵੈਰਾਈਟੀ ਬਹੁਤ ਆ ਵੀ ਨੈਕ ਦੇ ਵਿੱਚ ਜੀ।
ਹਾਂ ਹਾਂ ਹਾਂ
ਆਹ ਦੇਖੋ ਭਾਜੀ, ਹੁਣ ਆਹ ਵੀ ਟੀ-ਸ਼ਰਟ ਬਹੁਤ ਸੋਹਣੀ ਆ ਜੀ।
ਬਿਲਕੁਲ ਜੀ।
ਆਹ ਦੇਖੋ ਜੀ ਟੀ-ਸ਼ਰਟ ਹੁਣ
ਹਾਂ ਹਾਂ ਇਹ ਅੱਛਾ, ਇਹ ਸਾਰਿਆਂ 'ਚ ਕਲਰ ਵੀ ਅਲੱਗ-ਅਲੱਗ ਆਉਂਦੇ ਨਾ ਭਾਜੀ?
ਸਾਰੇ 'ਚ ਭਾਜੀ ਕਲਰ ਅਲੱਗ-ਅਲੱਗ ਆਣਗੇ ਜੀ।
ਜੀ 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 ਜੀ। ਅੱਛਾ, ਇਹ ਮੈਂ ਦੇਖਦਾ ਬੈਕ ਤੇ ਭਾਜੀ ਫੁੱਲ ਪ੍ਰਿੰਟ ਬਣਿਆ ਹੋਇਆ ਇਹਦੇ ਨਾ ਜੀ।
ਆਹ ਦੇਖੋ ਭਾਜੀ, ਆਹ ਦੇਖੋ ਭਾਜੀ ਬੈਕ ਸਾਈਡ ਇਹਦੀ ਜੀ,
ਹਾਂ ਹਾਂ ਇਹ ਸਾਰਾ ਮਾਲ ਆਪਾਂ ਡਿਸਕਾਊਂਟ ਰੇਟਾਂ ਤੇ ਦੇਣਾ ਨਾ ਜੀ।
ਸਾਰਾ ਡਿਸਕਾਊਂਟ ਰੇਟ ਤੇ ਦੇ ਦੇਣਾ ਜੀ। ਆਹ ਦੇਖੋ ਭਾਜੀ, ਹੁਣ ਆਪਾਂ ਗੱਲ ਕਰੀਏ ਸ਼ਰਟਾਂ ਦੀ ਜੀ, ਜਿਹੜੀ ਇਹ ਬਾਜ਼ਾਰ ਵਿਕਦੀਆਂ ਪੰਦਰਾਂ ਪੰਦਰਾਂ ਸੌ ਰੁਪਏ ਦੀਆਂ, ਆਪਾਂ ਦੇ ਦੇਣੀ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ।
ਬਿਲਕੁਲ ਜੀ। ਵਾਹ ਜੀ ਵਾਹ।
ਆਹ ਦੇਖੋ ਜੀ, ਆਹ ਸ਼ਰਟ ਵੀ ਮਿਲ ਜਾਣੀ ਤੁਹਾਨੂੰ ਜੀ ਚਾਰ ਸੌ ਰੁਪਏ ਦੇ ਵਿੱਚ ਜੀ।
ਹਾਂ ਹਾਂ
ਆਹ ਆਈਟਮ ਹੈਗੀ ਹੈ ਜੀ, ਆਰਟੀਕਲ ਆਪਣੇ ਕੋਲ ਹੈਗਾ ਜੀ ਪੰਜ ਸੌ ਰੁਪਏ ਦੇ ਵਿੱਚ।
ਬਿਲਕੁਲ ਜੀ।
ਆਹ ਦੇਖੋ ਭਾਜੀ, ਆਹ ਆਰਟੀਕਲ ਹੈਗਾ ਜੀ ਆਪਣੇ ਕੋਲ ਚਾਰ ਸੌ ਰੁਪਏ ਦੇ ਵਿੱਚ ਜੀ।
ਕੀ ਬਾਤ ਹੈ ਭਾਜੀ, ਇਹ ਯੂਨੀਕ ਯੂਨੀਕ ਆਰਟੀਕਲ ਸਾਰੇ ਲਿਆਂਦੇ ਨਾ ਭਾਜੀ।
ਭਾਜੀ ਬਿਲਕੁਲ ਯੂਨੀਕ। ਆ ਦੇਖੋ, ਆਹ ਹੁਣ ਇਦਾਂ ਦੀ ਸ਼ਰਟ ਆਪਣੇ ਕੋਲ ਮਿਲ ਜਾਣੀ ਹੈ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦੇ ਵਿੱਚ।
ਚੈੱਕ ਸ਼ਰਟ ਲਓ, ਚਾਹੇ ਪ੍ਰਿੰਟ ਲਓ, ਚਾਹੇ ਲਓ ਲਾਈਨਿੰਗ।
ਜਿੱਦਾਂ ਦੀ ਮਰਜ਼ੀ ਸ਼ਰਟ ਲਓ ਭਾਜੀ, ਹਾਫ ਸਲੀਵ, ਫੁੱਲ ਸਲੀਵ, ਸਾਰਾ ਕੁਝ ਮਿਲ ਜਾਣਾ ਜੀ ਆਪਣੇ ਕੋਲ।
ਉਹ ਭਾਈ ਇਹ ਨਿੱਕਰ ਦੀ ਰੇਂਜ ਹੁਣ ਕਿੰਨੇ ਤੋਂ ਸਟਾਰਟ ਹੋ ਜਾਣੀ ਹੈ ਜੀ?
ਭਾਜੀ ਨਿੱਕਰਾਂ ਦੀ ਰੇਂਜ ਆਪਣੇ ਕੋਲ ਜਿੰਨੇ ਵੀ ਹੈਗੇ ਆ ਸਾਰੇ ਸਾਰੇ ਇੱਕ ਸੌ ਤੀਹ ਰੁਪਏ ਤੋਂ ਸ਼ੁਰੂ ਕਰਕੇ ਦੋ ਸੌ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ ਦੀ ਰੇਂਜ ਤੱਕ ਦਾ ਸਾਰਾ ਮਾਲ ਮਿਲ ਜੂਗਾ ਜੀ।
ਹਾਂ ਹਾਂ ਤੇ ਇਹ 'ਚ ਸਾਈਜ਼ ਵਗੈਰਾ ਭਾਜੀ?
ਸਾਈਜ਼ ਭਾਜੀ ਇਹ 'ਚ M, L, X L, double, triple, four ਸਾਰੇ ਮਿਲਣਗੇ ਜੀ।
ਅੱਛਾ ਅੱਛਾ, ਇਹ ਡਿਜ਼ਾਈਨਿੰਗ ਮੈਂ ਦੇਖਣ ਡਿਆ, ਸਾਰੀਆਂ ਲੇਟੈਸਟ ਡਿਜ਼ਾਈਨਿੰਗ ਹੈਗੀਆਂ ਨਾ ਭਾਜੀ ਦੀਆਂ।
ਸਾਰੀਆਂ ਸਾਰੀਆਂ ਭਾਜੀ ਬਿਲਕੁਲ ਲੇਟੈਸਟ ਡਿਜ਼ਾਈਨ ਹੈਗੇ ਆ ਜੀ।
ਤੇ ਭਾਈ ਪਜਾਮੇ 'ਚ ਸਿਰਫ ਆਪਣੇ ਕੋਲ ਕਾਟਨ ਦੇ ਪਜਾਮੇ ਹੈਗੇ ਜੀ?
ਭਾਜੀ ਕਾਟਨ ਦੇ ਵੀ ਮਿਲ ਜੂਗੇ, ਸਿੰਥੈਟਿਕ ਵੀ ਮਿਲ ਜੂਗੇ, ਲੈਕਰਾ ਦੇ ਵੀ ਮਿਲ ਜੂਗੇ, ਸਾਰਾ ਕੁਝ ਮਿਲ ਜੂਗਾ।
ਹਾਂ ਹਾਂ
ਜਿਹੜੇ ਅੱਜਕੱਲ ਚੱਲਦੀਆਂ ਪਾਕਟ ਵਾਲੇ, ਉਹ ਵੀ ਮਿਲ ਜੂਗੇ ਜੀ।
ਤੇ ਇਹ ਭਾਈ ਜਿੱਦਾਂ ਇੱਥੇ ਇੱਕ ਸੌ ਉਣੰਜਾ ਰੁਪਏ ਲਿਖਿਆ ਹੈ, ਤੇ ਇੱਕ ਸੌ ਉਣੰਜਾ ਰੁਪਏ ਦਾ ਪਜਾਮਾ ਭਾਜੀ ਆ?
ਭਾਜੀ ਇੱਕ ਸੌ ਉਣੰਜਾ ਰੁਪਏ ਦਾ ਸਿਰਫ ਪਜਾਮਾ ਜੀ। ਆ ਦੇਖੋ ਜੀ, ਇਹ ਚ ਡਿਜ਼ਾਈਨ ਬਹੁਤ ਹੈਗੇ ਆ ਜੀ ਇਹਦੇ ਵਿੱਚ ਵੀ ਆਪਣੇ ਕੋਲ, ਜਿੰਨੇ ਮਰਜ਼ੀ ਭਾਜੀ ਇਹ ਚ ਵੈਰਾਈਟੀ ਦੇਖੋ, ਸਾਰੇ ਤਰ੍ਹਾਂ ਦੀ ਵੈਰਾਈਟੀ ਹੈ ਜੀ।
ਹਾਂ ਹਾਂ ਅੱਛਾ, ਰੰਗ ਡਿਜ਼ਾਈਨ ਵੀ ਮਿਲ ਜਾਣਗੇ, ਸਟਾਈਲ ਵੀ ਸਾਰੇ ਆ ਜਾਣੇ ਨਾ ਜੀ।
ਸਾਰਾ ਕੁਝ ਮਿਲ ਜੂਗਾ, ਕਾਰਗੋ ਸਟਾਈਲ, ਇਹ ਉਹ ਸਾਰਾ ਕੁਝ ਭਾਜੀ ਮਿਲ ਜੂਗਾ ਜੀ।
ਤੇ ਸਾਈਜ਼ ਭਾਈ ਇਹ 'ਚ ਵੀ ਫੁੱਲ ਆਊਗੇ ਸਾਰੇ?
ਸਾਈਜ਼ ਭਾਜੀ ਇਹ 'ਚ ਵੀ ਆਪਣੇ ਕੋਲ ਚਾਰ ਪੰਜ ਐਕਸ ਐਲ ਤੱਕ ਮਿਲ ਜੂਗਾ ਜੀ।
ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ, ਪਜਾਮਾ ਕਲਰ ਕਿੱਡਾ ਸੋਹਣਾ ਹੈ ਜੀ, ਅੱਜ ਕੱਲ੍ਹ ਦਾ ਬਿਲਕੁਲ ਟ੍ਰੈਂਡ 'ਚ ਕਲਰ ਹੈ ਜੀ।
ਬਿਲਕੁਲ ਜੀ। ਵਾਹ ਜੀ ਵਾਹ, ਕੀ ਬਾਤ ਹੈ। ਅੱਛਾ, ਗ੍ਰੀਨ ਦੇ ਵਿੱਚ ਵੀ ਚਾਰ ਚਾਰ ਤਰ੍ਹਾਂ ਦੇ ਮਤਲਬ ਕੰਟਰਾਸਟ ਦੇਣੇ ਨਾ ਜੀ।
ਬਹੁਤ ਕੁਝ ਮਿਲ ਜਾਣਾ ਭਾਜੀ, ਬਹੁਤ ਵੈਰਾਈਟੀ ਮਿਲ ਜਾਣੀ ਆ। ਆ ਦੇਖੋ ਭਾਜੀ, ਇਸ ਤੋਂ ਬਾਅਦ ਜਿਹੜਾ ਦਿਖਾ ਰਹੇ ਕਰੇਬ ਦੇ ਉੱਤੇ ਆਰਟੀਕਲ ਹੈ ਜੀ, ਬਹੁਤ ਹੀ ਮਿੱਠੇ ਰੇਟ ਆ,
ਹਾਂ।
ਹਾਂ
ਬਾਜ਼ਾਰ ਮਿਲਦਾ ਭਾਜੀ ਇਹ ਪੰਦਰਾਂ ਸੌ ਰੁਪਏ ਦਾ ਸੂਟ, ਅਸੀਂ ਦੇ ਦੇਣਾ ਸਿਰਫ ਤੇ ਸਿਰਫ ਸਾਢੇ ਛੇ ਸੌ ਰੁਪਏ ਦੇ ਵਿੱਚ।
ਜੀ ਜੀ ਭਾਜੀ, ਇਹ ਗੋਲਡਨ ਵਰਕ ਨਾਲ ਭਰੇ ਹੋਏ ਦੁਪੱਟੇ ਹੈਵੀ ਸਾਢੇ ਛੇ ਸੌ ਰੁਪਏ 'ਚ।
ਸਾਢੇ ਛੇ ਸੌ ਰੁਪਏ ਚ ਭਾਜੀ ਮਾਲ ਦੇ ਦੇਣਾ, ਮਿੱਟੀ ਦੇ ਭਾਅ, ਗਾਹਕਾਂ ਦਾ ਕਰ ਦੇਣਾ ਫਾਇਦਾ।
ਵਾਹ ਜੀ ਵਾਹ, ਕੀ ਬਾਤ ਹੈ।
ਆਹ ਦੇਖੋ ਜੀ, ਆ ਵੀ ਆਰਟੀਕਲ ਸਾਢੇ ਛੇ ਸੌ ਰੁਪਏ ਦੇ ਵਿੱਚ,
ਮਤਲਬ ਜਿੰਨੇ ਆਰਟੀਕਲ ਆਪਾਂ ਦਿਖਾਣੇ ਪਏ ਸਾਰੇ ਸਾਢੇ ਛੇ ਸੌ ਵਾਲੇ ਆ ਨਾ ਜੀ।
ਸਾਰੇ ਸਾਢੇ ਛੇ ਸੌ ਵਾਲੇ,
ਅੱਛਾ, ਮੈਂ ਹਿਸਾਬ ਲਾਇਆ ਸਾਰਿਆਂ ਨੇ ਦੁਪੱਟੇ ਹੈਵੀ ਆਣੇ ਨਾ ਭਾਜੀ।
ਸਾਰਿਆਂ ਨੂੰ ਦੁਪੱਟੇ ਭਾਜੀ ਹੈਵੀ ਆਣੇ ਆ। ਦੇਖੋ ਜੀ, ਆ ਵੀ ਬਹੁਤ ਸੋਹਣੀ ਕਢਾਈ ਆ। ਦੇਖੋ ਜੀ, ਨੈਕਸਟ ਆਰਟੀਕਲ ਆ ਵੀ ਸਾਢੇ ਛੇ ਸੌ ਰੁਪਏ ਦੇ ਵਿੱਚ।
ਹਾਂ ਹਾਂ ਜੀ, ਮਤਲਬ ਜਿਹੜੇ ਬਾਜ਼ਾਰ 'ਚ ਬਾਰਾਂ ਤੇਰਾਂ ਸੌ ਚੌਦਾਂ ਸੌ ਵਿਕਦੇ, ਆਪਾਂ ਸਾਢੇ ਛੇ ਸੌ ਹੀ ਦੇਣੇ ਜੀ।
ਆ ਦੇਖੋ ਜੀ, ਆ ਵੀ ਸਾਢੇ ਛੇ ਸੌ ਰੁਪਏ, ਸਾਢੇ ਛੇ ਸੌ ਰੁਪਏ ਨੈਟ ਰੇਟ ਤੇ ਦੇ ਦੇਣੇ ਆ ਜੀ। ਭਾਜੀ ਆ ਦੇਖੋ, ਪ੍ਰਿੰਟ ਦੇ ਉੱਤੇ ਉਹ ਹੈਂਡ ਵਰਕ ਕੀਤਾ ਹੋਇਆ ਜੀ, ਬਹੁਤ ਸੋਹਣਾ ਆਰਟੀਕਲ ਆ।
ਅੱਛਾ, ਮੈਂ ਦੇਖਿਆ ਗਲੇ ਤੇ ਹੈਂਡ ਵਰਕ ਹੈ ਤੇ ਘੇਰੇ ਦੇ ਉੱਤੇ ਆ ਸਾਰਾ ਵਰਕ ਕੀਤਾ ਦੂਜਾ ਨਾ ਜੀ।
ਹਾਂਜੀ, ਸਾਰਾ ਲੈਸ ਦਾ ਵਰਕ ਹੋਇਆ ਜੀ ਘੇਰੇ ਦੇ ਉੱਤੇ।
ਜੀ ਜੀ
ਭਾਜੀ ਇੱਕ ਆਪਣੇ ਕੋਲ ਹੋਰ ਚੀਜ਼, ਆਪਣੇ ਕੋਲ ਸ਼ੰਕਰ, ਬੀ ਐਲ ਐਮ, ਇਨਾਇਆ ਸਾਰੇ ਬ੍ਰਾਂਡ ਮਿਲ ਜਾਣਗੇ।
ਹਾਂ ਹਾਂ
ਇਸ ਤੋਂ ਇਲਾਵਾ ਰਾਮਟੈਕਸ ਵੀ ਮਿਲ ਜਾਊਗਾ ਆਪਣੇ ਕੋਲ ਜੀ।
ਓਕੇ, ਅੱਛਾ, ਰਾਮਟੈਕਸ ਵੀ ਹੈਗਾ ਆਪਣੇ ਕੋਲ।
ਹਾਂਜੀ, ਰਾਮਟੈਕਸ ਦਾ ਵੀ ਮਿਲ ਜਾਊਗਾ ਜੀ ਸਾਰਾ।
ਅੱਛਾ ਅੱਛਾ, ਇਹ 'ਚ ਭਾਜੀ ਜਿੱਦਾਂ ਇਹ ਪ੍ਰਿੰਟ ਹੈਗੇ ਆ, ਇਹ ਪ੍ਰਿੰਟ ਜ਼ਬਰਦਸਤ ਹੈਗੇ ਆ, ਇਹ ਜਿੱਦਾਂ ਸ਼ਾਈਨ ਵੀ ਕਰਨ ਦੇ ਆ, ਇਹ ਵੀ ਆਪਾਂ ਲੈਸ ਤੇ ਦੇਣੇ ਭਾਜੀ?
ਭਾਜੀ ਸਾਰੇ ਸਾਰੇ ਜਿੰਨਾ ਮੇਰੀ ਦੁਕਾਨ ਤੇ ਮਾਲ ਆ, ਸਾਰਾ ਪੰਜਾਹ ਪਰਸੈਂਟ ਆਫ ਤੇ ਆ ਜੀ।
ਮਤਲਬ ਜਿੱਦਾਂ ਹੁਣ ਆਹ ਤੇ ਰੇਟ ਲਿਖਿਆ ਭਾਜੀ ਉੱਨੀ ਸੌ ਪਚਾਨਵੇਂ, ਇਹ ਹਜ਼ਾਰ ਰੁਪਏ ਦੇ ਦੇਣਾ ਜੀ।
ਇਹ ਭਾਜੀ ਹਜ਼ਾਰ ਰੁਪਏ ਦੇ ਦੇਣਾ ਜੀ ਆਪਾਂ, ਹਜ਼ਾਰ ਰੁਪਏ ਦੇ ਦੇਣਾ ਜੀ।
ਕਿਆ ਬਾਤ ਹੈ ਜੀ।
ਆਹ ਦੇਖੋ ਜੀ, ਮਸ਼ਲੀਨ ਦੇ ਉੱਤੇ ਜੀ ਬਹੁਤ ਸੋਹਣਾ ਸੂਟ ਆ ਜੀ,
ਅੱਛਾ, ਇਹ ਆਪਾਂ ਇਹਨੂੰ ਕਹਿ ਦਿੰਦੇ ਆ ਵਰਕ ਕਿਹੜਾ ਆਉਂਦਾ ਭਾਜੀ?
ਆਰੀ ਵਰਕ ਕੀਤਾ ਹੋਇਆ ਸਾਰਾ ਜੀ ਇਹ।
ਆਰੀ ਵਰਕ ਆ ਗਿਆ ਜੀ।
ਆਹ ਦੇਖੋ ਜੀ, ਇਹ ਵੀ
ਹਾਂ, ਅੱਛਾ, ਆਰੀ ਵਰਕ ਵਿੱਚ ਕੋਈ ਇੱਕ ਅੱਧਾ ਡਿਜ਼ਾਈਨ ਨਹੀਂ, ਜਿੱਦਾਂ ਇਹ ਸਰਵੋਸਕੀ, ਥ੍ਰੈਡ ਵਰਕ, ਆਰੀ ਵਰਕ ਸਾਰੇ ਆ ਜਾਣੇ ਆਪਣੇ ਕੋਲ।
ਸਾਰਾ ਕੁਝ ਸਾਰਾ ਆ ਜਾਣਾ ਜੀ, ਸਾਰਾ ਆ ਜਾਣਾ ਜੀ। ਆਹ ਦੇਖੋ ਭਾਜੀ, ਗਰਲੀ ਸੂਟ ਆ ਗਿਆ ਜੀ, ਬਿਲਕੁਲ ਜਿਹੜੇ ਅੱਜਕੱਲ ਫੋਟੋ ਵਾਲੇ ਆ ਰਹੇ ਆ ਜੀ, ਸੈਲੀਬ੍ਰਿਟੀ ਸੂਟ।
ਕਿਆ ਬਾਤ ਹੈ ਜੀ।
ਇਹਨਾਂ 'ਚ ਡਿਜ਼ਾਈਨ ਮੇਰੇ ਕੋਲ ਬਹੁਤ ਹੈਗੇ ਆ।
ਹਾਂ ਹਾਂ ਓਹੋ ਭਾਜੀ, ਕਿਆ ਬਾਤ ਹੈ ਯਾਰ, ਇਹ ਕਿੱਥੋਂ ਕੱਢ ਕੇ ਲੈ ਆਂਦਾ ਐਡਾ ਜ਼ਬਰਦਸਤ ਭਾਜੀ ਯਾਰ?
ਦੇਖੋ ਜੀ, ਹੁਣ ਪਿਓਰ ਸੈਲੀਬ੍ਰਿਟੀ ਸੂਟ ਆ ਜੀ। ਉਹ ਬਸ ਭਾਜੀ ਲੱਭ ਲੱਭ ਕੇ ਲਿਆਂਦੇ ਆ ਜੀ।
ਵਾਹ ਜੀ ਵਾਹ। ਅੱਛਾ, ਇਹ ਦੁਪੱਟਿਆਂ ਤੇ ਵੀ ਹੈਵੀ ਵਰਕ ਆਣੇ ਇਹਨਾਂ ਦੇ।
ਦੁਪੱਟੇ ਬਹੁਤ ਸੋਹਣੇ ਨਾਲ ਆਣਗੇ, ਬਿਲਕੁਲ ਸੈਲੀਬ੍ਰਿਟੀ ਸੂਟ ਆ ਜੀ ਇਹ।
ਬਿਲਕੁਲ ਜੀ ਬਿਲਕੁਲ। ਅੱਛਾ, ਇਹ ਜਿੱਦਾਂ ਕਿ ਕਾਲਜ ਸਕੂਲ 'ਚ ਭੈਣਾਂ ਜਾਂਦੀਆਂ, ਉਹਨਾਂ ਵਾਸਤੇ ਚਾਹੀਦਾ ਹੁੰਦਾ, ਕਹਿੰਦੇ ਸਿੰਪਲ ਸੋਬਰ ਵੀ ਚਾਹੀਦੇ ਹੁੰਦੇ ਨਾ ਜੀ।
ਹਾਂਜੀ, ਉਹਨਾਂ ਉਹਨਾਂ ਵਾਸਤੇ ਵੀ ਮਿਲ ਜਾਣਗੇ ਜੀ, ਆਪਣੇ ਕੋਲ ਬਹੁਤ ਵੈਰਾਈਟੀ ਹੈਗੀ ਆ ਜੀ।
ਕਿਆ ਬਾਤ ਹੈ ਜੀ, ਮਤਲਬ ਡਿਜ਼ਾਈਨ ਸਾਰੇ ਨਵੇਂ ਹੀ ਆ, ਲੇਟੈਸਟ ਮਾਲ ਆ ਸਾਰਾ ਜੀ।
ਸਾਰੇ ਬਿਲਕੁਲ ਲੇਟੈਸਟ ਮਾਲ ਆ ਭਾਜੀ, ਬਿਲਕੁਲ।
ਮਤਲਬ ਲੋਕੀ ਸਟਾਕ ਕਲੀਅਰੈਂਸ ਕਰਦੇ, ਅਸੀਂ ਨਵਾਂ ਮਾਲ ਲਿਆ ਕੇ ਵੀ ਅੱਧੇ ਰੇਟਾਂ ਤੇ ਦੇ ਜਾਂਦੇ।
ਅਸੀਂ ਨਵਾਂ ਮਾਲ ਭਾਜੀ ਅੱਧੇ ਰੇਟਾਂ ਤੇ ਦੇ ਦੇਣਾ ਜੀ।
ਕਿਆ ਬਾਤ ਹੈ, ਜ਼ਬਰਦਸਤ ਭਾਜੀ, ਨਜ਼ਾਰਾ ਆ ਗਿਆ ਯਾਰ ਤੁਹਾਡੇ ਆਰਟੀਕਲ ਦੇਖ ਕੇ ਨਾ, ਬਹੁਤ ਨਜ਼ਾਰਾ ਆ ਗਿਆ।
ਆਹ ਦੇਖੋ ਜੀ, ਆਹ ਦੇਖੋ ਭਾਜੀ, ਇਹਦਾ ਵਰਕ ਦੇਖੋ ਜੀ, ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ ਇਹਦਾ
ਅੱਛਾ, ਇਹ ਮੈਂ ਦੇਖਿਆ ਇਹ ਜਿੱਦਾਂ ਨਾ ਬਹੁਤ ਹੀ ਪਰਫੈਕਟਲੀ ਵਰਕ ਕੀਤੇ ਹੋਏ ਸਾਰੇ ਨਾ ਸਫਾਈ ਵਾਲੇ।
ਭਾਜੀ, ਪ੍ਰੋਪਰ ਸਫਾਈ ਵਾਲੇ ਵਰਕ ਆ ਜੀ ਸਾਰੇ। ਆਹ ਦੇਖੋ ਜੀ, ਇਹਦਾ ਮੈਚਿੰਗ ਸਲਵਾਰ ਆਏਗੀ, ਇਹਨਾਂ ਦੁਪੱਟਾ ਪ੍ਰਿੰਟ ਆਏਗਾ, ਬਹੁਤ ਸੋਹਣਾ।
ਇਹ ਇਹ ਫਿਰ ਆਰੀ ਵਰਕ ਦਾ ਆ ਗਿਆ ਨਾ ਭਾਜੀ ਪੀਸ।
ਹਾਂਜੀ, ਇਹ ਆਰੀ ਵਰਕ ਆ ਗਿਆ ਜੀ। ਆਹ ਦੇਖੋ ਜੀ, ਆ ਵੀ ਸੈਲੀਬ੍ਰਿਟੀ ਸੂਟ ਆ ਗਿਆ ਜੀ।
ਇੱਕ ਮਿੰਟ ਭਾਜੀ ਯਾਰ, ਇਹ ਤਾਂ ਸੇਲ 'ਚ ਦੇਣ ਵਾਲਾ ਸੂਟ ਹੀ ਹੈ ਨੀਗਾ, ਐਡਾ ਜ਼ਬਰਦਸਤ ਯਾਰ।
ਉਹ ਭਾਜੀ ਅਸੀਂ ਇਹ ਵੀ ਸੇਲ ਦੇ ਵਿੱਚ ਦੇ ਦੇਣਾ ਪੰਜਾਹ ਪਰਸੈਂਟ ਆਫ ਤੇ।
ਭਾਜੀ ਇੱਕ ਮਿੰਟ, ਦੁਪੱਟਾ ਦੇਖੋ ਕਿੱਡਾ ਹੈਵੀ ਜ਼ਬਰਦਸਤ ਲੱਗਾ ਹੋਇਆ, ਡਿਜ਼ਾਈਨਰ ਦੁਪੱਟੇ ਆ।
ਭਾਜੀ ਡਿਜ਼ਾਈਨਰ ਦੁਪੱਟੇ ਦਾ ਰੇਟ ਵੀ ਬਹੁਤ ਸੋਹਣਾ ਹੈ ਜੀ, ਬਿਲਕੁਲ ਮਿੱਠਾ ਮੁੱਲ ਹੈ ਜੀ।
ਹਾਂ
ਅਠਾਰਾਂ ਸੌ ਲੱਗਾ ਹੈ, ਅਸੀਂ ਦੇ ਦੇਣਾ ਨੌ ਸੌ ਰੁਪਏ ਦੇ ਵਿੱਚ ਸਿਰਫ।
ਭਾਜੀ, ਇਦਾਂ ਦੇ ਸੂਟ ਨਾ ਫੇਸਬੁੱਕ ਇੰਸਟਾਗ੍ਰਾਮ ਤੇ ਲੋਕੀ ਦੋ ਦੋ ਹਜ਼ਾਰ ਦੇ ਵੇਚਦੇ ਆ।
ਉਹ ਭਾਜੀ ਦੋ ਦੋ ਢਾਈ ਢਾਈ ਹਜ਼ਾਰ ਬਾਜ਼ਾਰ ਵਿਕਦਾ, ਪਰ ਅਸੀਂ ਗਾਹਕਾਂ ਦਾ ਫਾਇਦਾ ਕਰਨਾ, ਮਾਲ ਦੇ ਦੇਣਾ ਮਿੱਟੀ ਦੇ ਭਾਅ।
ਕਿਆ ਬਾਤ ਹੈ ਜੀ। ਇਹ ਆਪਾਂ ਮਤਲਬ ਅੱਠ ਨੌ ਸੌ ਹਜ਼ਾਰ ਇੰਨੀ ਰੇਂਜ ਸਾਰੇ ਸੂਟ ਦੇ ਨੇ।
ਸਾਰੀ ਰੇਂਜ ਮਿਲ ਜੂਗੀ ਜੀ ਇਹਦੇ ਵਿੱਚ।
ਤੇ ਭਾਜੀ ਹੁਣ ਜਿਹੜੇ ਆ ਸੂਟ ਦੇਖਣ ਦੇ ਰਾਮਟੈਕਸ ਦੇ ਆ ਗਏ ਭਾਜੀ।
ਹਾਂਜੀ ਭਾਜੀ, ਰਾਮਟੈਕਸ ਦੇ ਆ ਗਏ ਜੀ।
ਹਾਂ ਹਾਂ
ਇਹਦੇ ਵਿੱਚ ਵੀ ਆਪਣੇ ਕੋਲ ਵੈਰਾਈਟੀ ਪੂਰੀ ਹੈਗੀ ਹੈ ਜੀ, ਜਿੰਨਾ ਕੋ ਓਨਾ ਮਾਲ ਮਿਲ ਜੂਗਾ ਜੀ। ਇਹਦੇ 'ਚ ਆਪਣੇ ਕੋਲ ਤੇਰਾਂ ਸੌ ਤੋਂ ਸ਼ੁਰੂ ਕਰਕੇ ਭਾਜੀ ਢਾਈ ਹਜ਼ਾਰ ਤੱਕ ਦੀ ਵੈਰਾਈਟੀ ਸਾਰੀ ਹੈਗੀ ਹੈ ਜੀ।
ਬਿਲਕੁਲ ਜੀ। ਪਰ ਭਾਜੀ ਯਾਰ ਰਾਮਟੈਕਸ ਦੇ ਸੂਟ ਤੇ ਮੈਂ ਵਧੀਆ ਜਗ੍ਹਾ ਦੇਖੇ, ਉਸ ਕੋਈ ਲੈਸ ਲੂਸ ਨਹੀਂ ਦਿੰਦੇ, ਤੁਸੀਂ ਇੱਥੇ ਵੀ ਲੈਸ ਦੇਣੀ ਕੋਈ?
ਭਾਜੀ ਇੱਥੇ ਵੀ ਲੈਸ ਦੇਣੀ, ਜੋ ਮੇਰੀ ਐਮ ਆਰ ਪੀ ਲੱਗੀ, ਇੱਥੇ ਵੀ ਪੰਜਾਹ ਪਰਸੈਂਟ ਦੀ ਆਫ ਆ ਜੀ।
ਮਤਲਬ ਜੋ ਉੱਥੇ ਰੇਟ ਲਿਖਿਆ ਉਹਦੇ ਅੱਧੇ ਪੈਸੇ ਦੇ ਕੇ ਲੈ ਜਾਓ ਜੀ।
ਹਾਂਜੀ, ਅੱਧੇ ਪੈਸੇ ਦੇ ਕੇ ਲੈ ਜਾਓ ਜੀ। ਜਿੱਦਾਂ ਆ ਲੱਗਾ ਜੀ ਉਣਤਾਲੀ ਨੌਂ ਪੰਜ, ਪੱਚੀ ਸੌ ਰੁਪਏ ਸੂਟ ਮਿਲ ਜਾਣਾ ਜੀ ਇਹ।
ਕਿਆ ਬਾਤ ਹੈ ਜੀ। ਅੱਛਾ, ਸਾਰੇ ਵਰਕ ਵਾਲੇ ਵੀ ਆ ਗਏ, ਸਾਰੇ ਕਢਾਈਆਂ ਵਾਲੇ ਵੀ ਆ ਗਏ, ਸਾਰੇ ਰਾਮਟੈਕਸ ਦੇ ਪੀਸ ਨੇ ਜੀ।
ਆਹ ਦੇਖੋ ਜੀ, ਸਾਰੇ ਸਾਰੇ ਰਾਮਟੈਕਸ ਦੇ ਪੀਸ ਆ ਜੀ ਇਹ।
ਕਿਆ ਬਾਤ ਹੈ ਜੀ। ਅੱਛਾ, ਇਹ ਰਾਮਟੈਕਸ ਦੀ ਮੈਂ ਦੇਖਿਆ ਮਤਲਬ ਜਿਹੜੇ ਇਹਨਾਂ ਦੇ ਕਲਰ ਹੁੰਦੇ ਆ ਨਾ, ਇਹ ਫੇਡ ਫੂਡ ਨਹੀਂ ਹੁੰਦੇ ਮੁੜ ਕੇ?
ਭਾਜੀ ਕੁਛ ਨਹੀਂ ਹੋਣਾ, ਨਾ ਬੁਰ ਆਣੀ ਆ ਜੀ, ਨਾ ਇਹਦਾ ਕਲਰ ਸ਼ਰਿੰਕ ਹੋਣਾ ਕੱਪੜਾ, ਨਾ ਇਹਦਾ ਰੰਗ ਉਤਰਨਾ ਆ।
ਹਾਂ, ਵਾਹ ਜੀ ਵਾਹ, ਕੀ ਬਾਤ ਹੈ ਜੀ।
ਆਹ ਦੇਖੋ ਜੀ, ਰਾਮਟੈਕਸ ਦਾ ਵੀ ਸੂਟ ਹੈ, ਦੁਪੱਟਾ ਬਹੁਤ ਸੋਹਣਾ ਨਾਲ ਬਣਿਆ ਇਹਦੇ ਨਾਲ।
ਅੱਛਾ, ਇਹਨਾਂ ਦੇ ਇਹਨਾਂ ਦੇ ਵੀ ਦੁਪੱਟੇ ਵੀ ਪੂਰੇ ਚਾਦਰਾਂ ਏਡੇ ਖੁੱਲੇ ਡੁੱਲੇ ਆਣੇ ਨਾ ਭਾਜੀ?
ਭਾਈ ਦੁਪੱਟੇ ਪੂਰੇ ਖੁੱਲੇ ਡੁੱਲੇ ਆਣਗੇ ਜੀ ਇਹਨਾਂ ਦੇ। ਆਹ ਦੇਖੋ ਜੀ,
ਵਾਹ ਜੀ ਵਾਹ, ਕੀ ਬਾਤ ਹੈ ਜੀ।
ਆਹ ਦੇਖੋ ਭਾਜੀ, ਪਿਓਰ ਨੈਚੁਰਲ ਕਰੇਪ ਦੇ ਉੱਤੇ ਸੂਟ ਆ, ਸਾਰਾ ਹੈਂਡ ਵਰਕ ਦੇ ਵਿੱਚ ਜੀ।
ਹਾਂ ਹਾਂ।
ਦੁਪੱਟਾ ਇਹਦਾ ਬਹੁਤ ਸੋਹਣਾ ਬਣਿਆ ਨਾਲ ਜੀ।
ਅੱਛਾ, ਮੈਂ ਦੇਖਦਾ ਵਾ ਦੁਪੱਟੇ ਸਾਰੇ ਜਗਮਗ ਕਰਦੇ ਪਏ ਨਾ ਭਾਜੀ।
ਭਾਈ ਦੁਪੱਟੇ ਸਾਰੇ ਬਹੁਤ ਸੋਹਣੇ ਆਣਗੇ ਨਾਲ। ਦੇਖੋ, ਪੂਰਾ ਹੈਂਡ ਵਰਕ ਦੇ ਵਿੱਚ ਦੁਪੱਟਾ ਹੈ ਜੀ, ਫੋਰ ਸਾਈਡ ਬਾਰਡਰ ਹੈ ਜੀ।
ਬਿਲਕੁਲ ਜੀ। ਹਾਂ,
ਇਹਨਾਂ 'ਚ ਡਿਜ਼ਾਈਨ ਬਹੁਤ ਮਿਲਣਗੇ, ਕਲਰ ਬਹੁਤ ਮਿਲਣਗੇ ਜੀ।
ਤੇ ਭਾਜੀ ਹੁਣ ਇਹ ਨਾ ਕਹਿ ਦਿਓ ਇਹ ਵੀ ਮਤਲਬ ਐਮ ਆਰ ਪੀ ਤੋਂ ਅੱਧੇ ਰੇਟਾਂ 'ਤੇ ਦੇਣਾ ਜੀ।
ਇਹ ਵੀ ਭਾਜੀ ਐਮ ਆਰ ਪੀ ਤੋਂ ਅੱਧੇ ਰੇਟਾਂ ਤੇ ਦੇ ਦੇਣਾ ਜੀ ਤੁਹਾਨੂੰ ਇਹ ਵੀ। ਆਹ ਦੇਖੋ, ਆਹ ਹੈਗਾ ਜੀ ਗਲਾਸ ਟਿਸ਼ੂ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ, ਹੈਂਡ ਵਰਕ ਆ ਸਾਰਾ ਇਹਦੇ ਵਿੱਚ।
ਇਹ ਵਰਕ ਵਾਲੇ ਸੂਟ ਆ ਗਏ। ਜੀ ਜੀ ਬਿਲਕੁਲ ਜੀ।
ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ ਬਣਿਆ ਜੀ। ਇਹਦੇ ਵਿੱਚ ਕਲਰ ਵਗੈਰਾ ਮੇਰੇ ਕੋਲ ਹੋਰ ਬਹੁਤ ਮਿਲ ਜਾਣਗੇ ਤੁਹਾਨੂੰ। ਆਹ ਦੇਖੋ ਜੀ, ਸ਼ਿਮਰ ਦੇ ਉੱਤੇ ਹੈ ਜੀ।
ਮਤਲਬ ਜੀ ਭਾਈ ਮੈਂ ਲਾ ਲਿਆ ਹਿਸਾਬ, ਜੇ ਕਿਸੇ ਦੇ ਘਰ ਵਿਆਹ ਸ਼ਾਦੀ ਹੈਗੀ ਨਾ ਤਾਂ ਉਹਨਾਂ ਰੁਪਈਆ ਲੱਖ ਲੱਖ ਬਚਾ ਲੈਣਾ ਤੁਸੀਂ।
ਭਾਜੀ ਬਹੁਤ ਬਚਾ ਦੇਣਾ ਜੀ ਪੈਸੇ।
ਕੀ ਬਾਤ ਹੈ ਜੀ।
ਆਹ ਦੇਖੋ ਜੀ, ਔਰਗੈਂਜ਼ਾ ਦੇ ਉੱਤੇ ਸਾਰਾ ਜੀ,
ਹਾਂ, ਅੱਛਾ, ਘੇਰੇ ਤੇ ਵੀ ਇਹ ਹੈਂਡ ਵਰਕ ਸਾਰਾ ਹੀ ਆ ਗਿਆ ਨਾ ਜੀ?
ਸਾਰਾ ਹੈਂਡ ਵਰਕ ਆ ਭਾਜੀ ਇਹ।
ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ, ਗਲਾਸ ਵਰਕ ਦੇ ਵਿੱਚ, ਮਿਰਰ ਵਰਕ ਦੇ ਵਿੱਚ ਬਹੁਤ ਸੋਹਣਾ ਬਣਿਆ,
ਅੱਛਾ, ਇਹ ਗਲੇ ਤੋਂ ਲੈ ਕੇ ਘੇਰਾ ਤੇ ਫਰੰਟ ਸਾਰਾ ਗਲਾਸ ਨੇ ਭਰਿਆ ਹੋਇਆ ਨਾ।
ਸਾਰਾ ਗਲਾਸ ਨਾਲ ਭਰਿਆ। ਦੁਪੱਟਾ ਵੀ ਫੋਰ ਸਾਈਡ ਹੈ ਜੀ ਇਹਦੇ ਨਾਲ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਆਹ ਦੇਖੋ ਜੀ, ਆ ਵੀ ਨੈਚੁਰਲ ਕਰੇਪ ਤੇ ਨੈਕਸਟ ਆਰਟੀਕਲ ਹੈ ਜੀ।
ਹਾਂ ਹਾਂ ਹਾਂ। ਅੱਛਾ, ਇਹ ਭਾਜੀ ਮੈਂ ਦੇਖਦਾ ਪਿਆ, ਇਹ ਜਿੱਦਾਂ ਇਹ ਸਫਾਈ ਬਹੁਤ ਜ਼ਬਰਦਸਤ ਹੈ ਨਾ ਇਹਨਾਂ ਕੰਮ ਵਰਕ ਦੀਆਂ।
ਭਾਜੀ ਸਫਾਈ ਦਵਾਂਗੇ ਤਾਂ ਗਾਹਕ ਦਾ ਫਾਇਦਾ ਹੋਊਗਾ ਜੀ। ਆ ਦੇਖੋ ਭਾਜੀ, ਇਹ ਵੀ ਹੈਗਾ ਸ਼ਿਮਰ ਦੇ ਉੱਤੇ, ਬਹੁਤ ਸੋਹਣਾ ਵਰਕ ਕੀਤਾ, ਗਲਾ ਘੇਰਾ ਪ੍ਰੋਪਰ ਬਣਿਆ ਹੋਇਆ ਨਾਲ, ਪੂਰਾ ਭਰਿਆ ਵਰਕ ਭਾਜੀ।
ਅੱਛਾ, ਇਹ ਸਾਰਾ ਪੂਰਾ ਭਰਿਆ ਵਰਕ ਆ ਗਿਆ ਨਾ ਇਹਦੇ 'ਚ।
ਨਾਲ ਇਹਦੇ ਬਾਜੂ ਵੀ ਬਹੁਤ ਸੋਹਣੀਆਂ ਬਣੀਆਂ ਆ।
ਹਾਂ, ਉਸ ਤੋਂ ਬਾਅਦ ਇਹ ਘੇਰਾ ਆ ਗਿਆ, ਦੁਪੱਟੇ।
ਆ ਦੇਖੋ ਜੀ
ਭਾਈ ਇੱਕ ਮੈਂ ਚੀਜ਼ ਦੇਖੀ ਹੈ, ਇਹ ਜਿੰਨੇ ਸੂਟ ਤੁਸੀਂ ਦਿਖਾਣੇ ਪਏ ਹੋ ਸਾਰਿਆਂ ਦੇ ਦੁਪੱਟੇ ਆ ਚਾਦਰਾਂ ਜਿਹੜੇ ਖੁੱਲੇ ਆ ਤੇ ਪੂਰੇ ਵਰਕ ਨਾਲ ਭਰੇ ਹੋਏ ਆ ਨਾ ਜੀ।
ਭਾਈ, ਪੂਰੇ ਵਰਕ ਨਾਲ ਭਰੇ, ਪੂਰੇ ਖੁੱਲੇ ਡੁੱਲੇ ਦੁਪੱਟੇ, ਪੂਰੇ ਵੱਡੇ ਸਾਈਜ਼ ਦੇ ਦੁਪੱਟੇ ਆ ਜੀ। ਆ ਦੇਖੋ ਜੀ, ਆ ਵੀ ਨੈਕਸਟ ਆਰਟੀਕਲ ਨੈਚੁਰਲ ਕਰੇਪ ਦੇ ਉੱਤੇ ਜੀ, ਪਿਓਰ ਦੇ ਉੱਤੇ।
ਅੱਛਾ, ਇਹ ਵੀ ਸਾਰੇ ਹੈਂਡ ਵਰਕ ਵਾਲੇ ਪੀਸ ਹੈ ਜੀ।
ਆ ਦੇਖੋ ਭਾਜੀ, ਇਹਨਾਂ ਵੀ ਦੁਪੱਟਾ ਦੇਖੋ ਕਿੰਨਾ ਸੋਹਣਾ ਬਣਿਆ ਨਾਲ ਇਹਦੇ ਜੀ।
ਵਾਹ ਜੀ ਵਾਹ, ਮਤਲਬ ਇਹ ਤਾਂ ਮਤਲਬ ਸਾਰੇ ਸਾਈਡਾਂ ਤੇ ਵੀ ਇਹਦੇ ਵਰਕ ਆਣਾ ਤੇ ਉੱਦਾਂ ਵੀ ਮਤਲਬ ਖੁੱਲਾ ਡੁੱਲਾ ਆਣਾ ਜੀ।
ਪੂਰਾ ਫੋਰ ਸਾਈਡ ਬਾਰਡਰ ਆਊਗਾ ਜੀ, ਪੂਰਾ ਫੋਰ ਸਾਈਡ ਬਾਰਡਰ ਆਊਗਾ ਜੀ ਦੁਪੱਟੇ ਦੇ ਉੱਤੇ।
ਬਿਲਕੁਲ ਜੀ ਬਿਲਕੁਲ।
ਆ ਦੇਖੋ ਜੀ, ਪ੍ਰਿੰਟ ਦੇ ਉੱਤੇ ਬਹੁਤ ਸੋਹਣਾ ਵਰਕ ਆ ਜੀ ਇਹ ਵੀ।
ਹਾਂ ਹਾਂ। ਅੱਛਾ, ਇਹ ਮੈਂ ਦੇਖਿਆ ਸਾਰੇ ਮਤਲਬ ਇਹ ਜਿਹੜੇ ਇਹਦੇ ਬੇਸ ਹੈਗੇ ਉਹ ਅਲੱਗ-ਅਲੱਗ ਹੈਗੇ, ਪਰ ਆਣੇ ਸਾਰਿਆਂ ਦੇ ਹੈਂਡ ਵਰਕ ਹੀ ਹੈ ਨਾ ਭਾਜੀ?
ਸਾਰੇ ਸਾਰੇ ਹੈਂਡ ਵਰਕ ਹੀ ਆਣਾ ਭਾਜੀ, ਕੋਈ ਔਰਗੈਂਜ਼ਾ ਤੇ, ਕੋਈ ਸ਼ਿਮਰ ਤੇ, ਕੋਈ ਗਲਾਸ ਕੋਟ ਤੇ ਹੈਗਾ ਜੀ, ਕੋਈ ਨੈਚੁਰਲ ਕਰੇਪ ਤੇ, ਸਾਰੇ ਅਲੱਗ-ਅਲੱਗ ਹੈ ਜੀ।
ਹਾਂ,
ਆਹ ਦੇਖੋ ਕਿੰਨਾ ਸੋਹਣਾ ਵਰਕ ਹੈ ਜੀ ਇਹ ਵੀ।
ਬਿਲਕੁਲ ਬਿਲਕੁਲ ਜੀ।
ਆਹ ਦੇਖੋ, ਪੂਰਾ ਆਲ ਓਵਰ ਦੇ ਵਿੱਚ ਜੀ।
ਓਹ ਕੀ ਬਾਤ ਹੈ, ਜ਼ਬਰਦਸਤ ਚੀਜ਼ਾਂ ਭਾਈ, ਜ਼ਬਰਦਸਤ। ਭਾਈ ਇਹਨਾਂ ਸਮਾਨ ਤਾਂ ਦਿਖਾਤਾ, ਇੱਕ ਦੱਸੋ ਆਣਾ ਕਿੱਥੇ ਆਪਾਂ ਜੀ?
ਭਾਜੀ ਆਪਣੀ ਸ਼ਾਪ ਹੈਗੀ ਜੀ Shubh Lakshmi Emporium, near bus stand, Phagwara road, Banga.
ਜੀ ਜੀ। ਹਾਂ ਭਾਜੀ, ਮੋਬਾਈਲ ਨੰਬਰ?
ਭਾਈ ਮੋਬਾਈਲ ਨੰਬਰ ਤੇ ਮੈਂਸ਼ਨ ਵੀ ਕੀਤਾ, ਵੈਸੇ ਨੰਬਰ ਹੈ ਜੀ seven zero seven one zero five four three two one ਤੇ ਅਨਦਰ ਨੰਬਰ ਹੈਗਾ ਜੀ six two three nine four two eight two eight four.